ਪੰਜਾਬ ਦੇ ਵਿੱਚ ਕਈ ਅਜਿਹੇ ਗੰਭੀਰ ਮੁੱਦੇ ਨੇ ਤੇ ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਨੇ ਚੁੱਪ ਵੱਟ ਲਈ ਹੈ। ਹੁਣ ਉੱਥੇ ਹੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਚਾਹੇ ਉਹ ਕਿਸਾਨੀ ਮੁੱਦੇ ਹੋਣ, ਚਾਹੇ ਉਹ ਪਾਣੀ ਦੇ ਮੁੱਦੇ ਹੋਣ ਤੇ ਚਾਹੇ ਉਹ ਵਾਤਾਵਰਣ ਨੂੰ ਲੈ ਕੇ ਹੋਵੇ। ਲੱਖਾ ਸਿੰਘ ਸਿਧਾਣਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਪਾਣੀਆਂ ਦਾ ਮੁੱਦਾ ਵੀ ਚੱਕਿਆ ਜਾ ਰਿਹਾ ਹੈ। ਲਗਾਤਾਰ ਪੰਜਾਬ ਸਰਕਾਰ ਹੁਣ ਸਵਾਲਾਂ ਦੇ ਵਿੱਚ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਲੋਕਾਂ ਨੂੰ ਜਾਗਰੂਕ ਹੈ ਜਿਹੜਾ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਵੀ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਲੱਖਾ ਸਿੰਘ ਸਿਧਾਣਾ ਦਾ ਕੀ ਕਹਿਣਾ।
ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਡੀਆ ਪਹੁੰਚਿਆ, ਕਿਉਂਕਿ ਇਹੋ ਜਿਹੇ ਮੁੱਦੇ ਇਕੱਲੇ ਸਾਡਾ ਫਰਜ਼ ਨਹੀਂ ਬਣਦਾ, ਤੁਹਾਡਾ ਹੀ ਫਰਜ਼ ਬਣਦਾ ਕਿ ਲੋਕਾਂ ਤੱਕ ਜਾਣ। ਇਹ ਸਰਕਾਰਾਂ ਨੂੰ ਤੁਸੀਂ ਹਿਲਾਉਣਾ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੈਂ ਹੁਣੀ ਗੱਡੀ 'ਚ ਆਉਂਦਾ ਤੇ ਮੈਨੂੰ ਸੁਖਬੀਰ ਸਿੰਘ ਫੌਜੀ ਦਾ ਫੋਨ ਆਇਆ ਰਾਜਸਥਾਨ ਗੰਗਾਨਗਰ ਤੋਂ। ਉਹ ਕਹਿੰਦਾ, ਬਾਈ ਅਸੀਂ ਇੱਕ ਬੱਚੇ ਦੇ ਘਰੇ ਖੜੇ ਆ ਜਿਹਦਾ ਜਨਮ ਰਾਤ ਹੋਇਆ ਤੇ ਉਹਦੇ ਮੂੰਹ ਦੇ ਵਿੱਚ ਕੈਂਸਰ ਆ। ਜੰਮਦੇ ਬੱਚੇ ਦੇ ਗੰਗਾਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਮੂੰਹ 'ਚ ਕੈਂਸਰ ਹੈ ਜੀ। ਤੇ ਇਹ ਹਾਲਾਤ ਕੱਲਾ ਰਾਜਸਥਾਨ, ਗੰਗਾਨਗਰ, ਬੀਕਾਨੇਰ ਨਹੀਂ, 8 ਜ਼ਿਲ੍ਹੇ ਰਾਜਸਥਾਨ ਦੇ ਤੇ ਬਾਕੀ ਸਾਰਾ ਦੱਖਣੀ ਮਾਲਵਾ ਲੈ ਕੇ ਲੁਧਿਆਣੇ ਤੋਂ ਸਾਰੇ, ਮੈਂ ਕਹਿੰਦਾ ਪੂਰਾ ਪੰਜਾਬ ਹੀ ਪੀੜਤ ਆ। ਇਹ ਤਾਂ ਉਹ ਇਲਾਕਾ ਪੀੜਤ ਆ ਜਿਹੜਾ ਸਤਲੁਜ ਦਾ ਪਾਣੀ ਪੀਂਦਾ। ਬਾਕੀ ਨਹਿਰਾਂ, ਦਰਿਆਵਾਂ, ਆਪਣਾ ਧਰਤੀ ਹੇਠਾਂ ਪਾਈ ਜਾਂਦੇ ਬੋਰ ਕਰਕੇ ਪਾਣੀ। ਜਿੰਨੀਆਂ ਫੈਕਟਰੀਆਂ ਹੋਰ ਲੱਗੀਆਂ ਨੇ ਪੰਜਾਬ ਦੇ ਵਿੱਚ, ਬਹੁਤਾ ਥਾਵਾਂ ਦੇ ਉੱਤੇ ਇੱਥੇ ਹੁਣ ਮੋਰਚੇ ਵੀ ਲੱਗੇ ਹੋਏ ਨੇ। ਅਖਾੜੇ ਮੋਰਚਾ ਲੱਗਿਆ ਹੋਇਆ, ਮੁਸ਼ਕਾਬਾਦ ਮੋਰਚਾ ਲੱਗਿਆ ਹੋਇਆ, ਭੂੰਦੜੀ ਮੋਰਚਾ ਲੱਗਿਆ ਹੋਇਆ ਉਹਨਾਂ ਫੈਕਟਰੀਆਂ ਦੇ ਖਿਲਾਫ। ਨਵੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਨੇ। ਹਾਂ, ਕਾਫੀ ਥਾਂ ਜਿਹੜਾ ਇਹ ਮੋਰਚਾ ਲੱਗਿਆ ਹੋਇਆ। ਸੋ ਭਾਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ, ਸਰਕਾਰ ਦਾ, ਪ੍ਰਸ਼ਾਸਨ ਦਾ ਵੀ, ਇਹਨਾਂ ਨੂੰ ਕਿਵੇਂ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ, ਕਿਵੇਂ ਫੜੇ ਜਾਣ, ਕਿਵੇਂ ਘੇਰੇ ਜਾਣ। ਹੋ ਸਕਦਾ ਹੈ ਉਦੋਂ ਉਹਦੇ ਉਸ ਦਿਨ ਤੇ ਸਾਨੂੰ ਘੇਰਨ, ਸਾਨੂੰ ਫੜਨ, ਕੁਝ ਵੀ ਕਰ ਸਕਦੇ ਆ ਇਹ। ਹੁਣ ਇਹ ਗੱਲ ਤੁਹਾਡੇ ਤੇ ਖੜੀ ਹੈ। ਜਿਹੜਾ ਤੁਸੀਂ ਅੰਦਰ ਘਰਾਂ 'ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਹੈ, ਤਾਂ ਤੁਹਾਡੀ ਮਰਜ਼ੀ ਹੈ, ਮਰੀ ਜਾਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ, ਅਸੀਂ ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ, ਆਪਣੀਆਂ ਨਸਲਾਂ ਬਚਾਈਏ, ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਵਿੱਚ 3 ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ, ਸਮਾਂ 12 ਵਜੇ, ਸਮਾਂ 12 ਵਜੇ ਵੇਰਕਾ ਪਲਾਂਟ ਦੇ ਕੋਲੇ, ਜਿੱਥੇ ਅਸੀਂ ਪਹਿਲਾਂ 24 ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ। ਕਾਫਲੇ ਬੰਨ੍ਹ ਕੇ ਪਹੁੰਚੋ, ਕੱਲੇ ਕੱਲੇ ਪਹੁੰਚੋ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ, ਇੱਕ ਵਾਰੀ ਤੁਹਾਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ। ਹਾਂ, ਫੇਰ ਵੀ ਜੇ ਕਿਤੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ, ਕਿਤੇ ਘੇਰਾ ਪਾ ਲਿਆ ਜਾਂਦਾ ਸੜਕਾਂ ਦੇ ਉੱਤੇ ਜਾਂ ਕਿਤੇ ਵੀ, ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ। ਤੇ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ। ਅਸੀਂ ਆਪਣੀਆਂ ਜ਼ਮੀਨਾਂ, ਆਪਣੀ ਕਿਸਾਨੀ ਬਚਾਉਣ ਲਈ, ਆਪਣੇ ਮਜ਼ਦੂਰ ਬਚਾਉਣ ਲਈ, ਆਪਣਾ ਸਾਰਾ ਪੰਜਾਬ ਬਚਾਉਣ ਲਈ, ਅਸੀਂ ਪੂਰਾ ਪੰਜਾਬ ਨਹੀਂ, ਨਾਲ ਹਰਿਆਣਾ ਵੀ, ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ। ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ, ਲਾਤਾ ਸੀ। ਇਹ ਉਦੋਂ ਵੀ ਕਿਤੇ ਗੰਭੀਰ ਮਸਲਾ। ਜੇ ਜ਼ਹਿਰਾਂ ਪੀ ਕੇ ਅਸੀਂ ਮਰ ਗਏ, ਇੰਨਾ ਕੈਮੀਕਲ ਪਾਇਆ ਜਾ ਰਿਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ 9 ਕਰੋੜ ਲੀਟਰ ਤਾਂ ਇੱਕ ਥਾਂ ਤੋਂ ਹੀ ਪਾਈ ਜਾਂਦੇ ਆ। ਤੁਸੀਂ ਹਿਸਾਬ ਲਾ ਲਓ ਵੀ 9 ਕਰੋੜ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਹੈ ਤੇ ਪਿਛਲੇ 35-40 ਸਾਲ ਤੋਂ ਇਹ ਡਾਈਂਗਾਂ ਦਾ ਪਾਣੀ ਪੈ ਰਿਹਾ, ਕੈਮੀਕਲ ਪੈ ਰਿਹਾ, ਸੀਵਰੇਜ ਦਾ ਪਾਣੀ ਪੈ ਰਿਹਾ, ਹੋਰ ਗੰਦਮੰਦ ਪੈ ਰਿਹਾ ਤੇ ਸਾਰੇ ਲੋਕ ਪਿਛਲੇ 35-40 ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ। ਅਸੀਂ ਪਿੰਡਾਂ 'ਚ ਗਏ ਹਾਂ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ, ਜਵਾਕਾਂ ਦੀਆਂ। ਸੋ ਅਪੀਲ ਆ ਭਰਾਵੋ, ਹੁਣ ਇਹ ਲਹਿਰਾਂ, ਇਹ ਲੜਾਈਆਂ ਵਾਰ-ਵਾਰ ਨਹੀਂ ਖੜੀਆਂ ਹੁੰਦੀਆਂ। ਹੁਣ ਵੀ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਮੁੜ ਕੇ ਪਛਤਾਉਣ ਤੋਂ ਇਲਾਵਾ ਮੁੜ ਕੇ ਮੌਤ ਤੁਹਾਡੇ ਘਰਾਂ 'ਚ ਵੜ ਚੁੱਕੀ ਆ, ਤੁਹਾਡੇ ਦਰਵਾਜ਼ੇ ਤੇ ਖੜੀ ਆ ਮੌਤ। ਇਹਨਾਂ ਦੀ ਇੱਕੋ ਵੀ ਕਾਹੀ ਸਾਨੂੰ ਕੀ ਲੋੜ ਆ, ਅਸੀਂ ਕੀ ਕਰਨਾ ਉੱਥੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਮੈਂ ਗੱਲ ਕਹਿਣਾ ਉਹਨਾਂ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ? ਮੌਤ ਦਾ। ਉਹ ਤੁਹਾਡੇ ਘਰਾਂ 'ਚ ਆ ਗਈ। ਬਹੁਤ ਵੱਡੇ ਇੱਥੇ ਕੀ ਕਰਨਗੇ? ਪਰਚੇ ਪਾਉਣਗੇ ਜਾਂ ਡਾਂਗਾ ਮਾਰਨਗੇ? ਕੀ ਕਰਨਗੇ ਸਾਡੀ? ਮਾਰਨ ਡਾਂਗਾ ਕੋਈ ਗੱਲ, ਅਸੀਂ ਖਾਣ ਨੂੰ ਤਿਆਰ ਆ। ਦੇਣ ਪਰਚੇ ਤੇ ਅਸੀਂ ਪਰਚੇ ਪਾਉਣ ਨੂੰ ਤਿਆਰ ਆ, ਜੇਲ੍ਹਾਂ ਭੇਜਣ ਜਾਣ ਨੂੰ ਤਿਆਰ ਆ। ਪਰ ਜੇ ਅਸੀਂ ਰਹੇ ਨਾ, ਜ਼ਿੰਦਗੀ ਨਾ ਰਹੀ, ਸਾਡੀਆਂ ਆਉਣ ਵਾਲੀਆਂ ਨਸਲਾਂ ਰਹੀਆਂ, ਤਾਂ ਫਿਰ ਅਸੀਂ ਇਦੋਂ ਰਹੇ, ਸਾਡੇ ਪੱਲੇ ਕੀ ਗਿਆ? ਸੋ ਇਸ ਕਰਕੇ ਬੇਨਤੀ ਆ ਵੀ 3 ਤਰੀਕ ਨੂੰ, 3 ਦਸੰਬਰ ਨੂੰ ਵੇਰਕਾ ਪਲਾਂਟ ਕੋਲੇ ਵੱਡੀ ਗਿਣਤੀ ਦੇ ਵਿੱਚ ਰਾਜਸਥਾਨ ਤੋਂ, ਪੰਜਾਬ ਤੋਂ ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੋ।
ਇੱਕ ਗੱਲ ਕਲੀਅਰ ਕਰ ਦਈਏ ਕਿ ਜੇ ਸਾਡੇ ਚੋਂ ਕੋਈ ਵੀ ਲੱਖਾ, ਮੈਂ ਜਾਂ ਸਾਰੇ ਵੀ ਅਰੈਸਟ ਹੁੰਦੇ ਆ ਪਹਿਲਾਂ, ਤਾਂ ਇਹ ਪ੍ਰੋਗਰਾਮ ਉਵੇਂ ਹੀ ਰਹੂਗਾ। ਸਭ 3 ਤਰੀਕ ਨੂੰ ਆਉਂਗੇ ਤੇ ਜਾ ਕੇ ਉਹ ਸੈਂਟਰ ਬੰਦ ਹੋਣਗੇ। ਇਸ ਲਈ ਕਿਸੇ ਵੀ ਨਿਊਜ਼ ਤੇ ਕਿ ਸਾਨੂੰ ਫੜ ਲਿਆ, ਆਹ ਕਰ ਲਿਆ, ਇਸ ਗੱਲ ਨੂੰ ਕੁਝ ਨਾ ਸਮਝਿਓ ਜੇ ਤੁਸੀਂ ਆਉਣਾ ਹੈ ਔਰ ਉਹ ਬੰਦ ਹੋਣੇ ਆ। ਔਰ ਇੱਕ ਹੋਰ ਗੱਲ, ਜੇ ਜਦੋਂ ਤੁਸੀਂ ਰਾਸਤੇ 'ਚ ਰੁਕੋਗੇ, ਤੁਹਾਨੂੰ ਰੋਕਿਆ ਜਾਊਗਾ, ਉਹਦਾ Video ਬਣਾਇਓ ਜੇ, ਅਸੀਂ ਤੁਹਾਨੂੰ ਨੰਬਰ ਵੀ ਦੱਸ ਦਿਆਂਗੇ, ਜਾਂ ਸਾਨੂੰ ਉਹਨੂੰ ਭੇਜਿਓ ਜੇ, ਜਾਂ ਸਿੱਧਾ ਮੀਡੀਆ ਨੂੰ ਭੇਜਿਓ ਜੇ ਕਿ ਆਹ ਪੰਜਾਬ ਦਾ ਧੱਕਾ ਪੰਜਾਬ ਗਵਰਨਮੈਂਟ ਕਰ ਰਹੀ ਹੈ, ਨਾ ਕਿ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਤੇ। ਹੁਣ ਤੁਸੀਂ ਕੋਈ ਵੀ ਸਵਾਲ ਪੁੱਛਣਾ ਤਾਂ ਪੁੱਛੋ।
ਇੱਕ ਮੈਂ ਗੱਲ ਜਿਹੜੀ ਰਹਿ ਗਈ, ਹੈਰਾਨੀਜਨਕ ਗੱਲ ਇਹ ਆ ਜੀ, ਪਿਛਲੇ ਕਈ ਸਾਲ ਤੋਂ, 7-8 ਸਾਲ ਤੋਂ ਸਾਡੀ ਸਾਰੀ ਟੀਮ ਰੌਲਾ ਪਾ ਰਹੀ ਹੈ। ਉਦੋਂ ਪਹਿਲਾਂ ਵੀ ਕਾਫੀ ਵਾਰੀ ਇਹ ਰੌਲਾ ਪੈ ਚੁੱਕਿਆ।
ਕੋਈ ਪ੍ਰਸ਼ਾਸਨ, ਕੋਈ ਸਰਕਾਰ, ਤੁਸੀਂ ਮੀਡੀਆ ਵਾਲੇ ਹੋ, ਸਵਾਲ ਤਾਂ ਪੁੱਛੋ ਕਦੇ। ਕੋਈ ਜਵਾਬ ਦੇਣ ਨੂੰ ਤਿਆਰ ਆ? ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਇੱਥੇ ਕਮਿਸ਼ਨਰ ਨੂੰ ਮਿਲੇ ਆ, ਅਸੀਂ ਇੱਥੇ ਟਿੱਬੇ ਥਾਣੇ ਗਏ ਆ, ਅਸੀਂ ਦਰਖਾਸਤ ਦੇ ਕੇ ਆਏ ਆ ਵੀ ਆਹ ਗੈਰ ਕਾਨੂੰਨੀ ਹੈ, ਐਨਜੀਟੀ ਨੇ ਆਰਡਰ ਕੱਢ ਦਿੱਤਾ ਹੈ, ਪੰਜਾਬ ਪੋਲੂਸ਼ਨ ਬੋਰਡ ਨੇ ਆਰਡਰ ਕੱਢਤਾ, ਸੈਂਟਰ ਬੋਰਡ ਨੇ ਆਰਡਰ ਕੱਢਤਾ, 12 ਅਗਸਤ ਦਾ ਕੱਢਿਆ ਹੋਇਆ, ਵੀ ਤੁਸੀਂ ਇਹਨੂੰ ਬੰਦ ਕਿਉਂ ਨਹੀਂ ਕਰ ਰਹੇ? ਜੇ ਐਨਜੀਟੀ ਨੇ ਕਹਿਤਾ ਵੀ ਗੈਰ ਕਾਨੂੰਨੀ ਹੈ, ਜ਼ਹਿਰਾਂ ਤੁਸੀਂ ਪਾ ਨਹੀਂ ਸਕਦੇ ਪਾਣੀ ਦੇ ਵਿੱਚ, ਜੇ ਸੈਂਟਰ ਬੋਰਡ ਨੇ ਕਹਿਤਾ, ਪੰਜਾਬ ਪੋਲੂਸ਼ਨ ਬੋਰਡ ਨੇ ਕਹਿਤਾ ਵੀ ਤੁਸੀਂ ਪਾ ਨਹੀਂ ਸਕਦੇ, ਤਾਂ ਫਿਰ ਪਾ ਕੌਣ ਰਿਹਾ? ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਂ ਜੀ ਇਹ ਤਾਂ ਆਪਣਾ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ। ਆ ਹੁਣ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਵੋਟਾਂ ਦੇ ਵਿੱਚ ਕਿ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ, ਸਾਡੇ ਦਰਿਆ ਪਲੀਤ ਕਰਤੇ, ਜ਼ਹਿਰੀਲੇ ਕਰਤੇ ਜੀ, ਸਾਡੇ ਜੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਉਹ ਭਾਈ ਸਾਹਿਬ, ਤੂੰ ਮੁੱਖ ਮੰਤਰੀ ਐ, ਐਨਜੀਟੀ ਨੇ ਆਰਡਰ ਕਰਤਾ, ਤੇਰੇ ਬੋਰਡ ਨੇ ਆਰਡਰ ਕਰਤਾ, ਸੈਂਟਰ ਬੋਰਡ ਨੇ ਕਰਤਾ, ਬੰਦ ਕਿਹਨੇ ਕਰਨਾ ਹੈ? ਹੈਰਾਨੀ ਦੀ ਗੱਲ ਆ ਵੀ ਅੱਜ ਵੀ ਉਹ ਗੱਲ ਐ ਕਰਦਾ ਜਿਵੇਂ ਵਿਰੋਧੀ ਧਿਰ ਦੇ ਵਿੱਚ ਕੋਈ ਐਮਐਲਏ ਬਣਿਆ ਬੈਠਾ ਹੁੰਦਾ। ਸੋ ਭਰਾਵੋ, ਹੁਣ ਇਹ ਸਰਕਾਰਾਂ ਸਾਰੀਆਂ ਹੀ ਇਹਦੀਆਂ ਜ਼ਿੰਮੇਵਾਰ ਆ, ਪਹਿਲਾਂ ਵਾਲੀਆਂ ਵੀ, ਹੁਣ ਵਾਲੀਆਂ ਵੀ। ਸੋ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਆ ਕੇ ਇਹ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਆ, ਤੁਹਾਡੇ ਅੱਗੇ ਲੱਗੇ ਹੋਏ ਆ। ਆਜੋ ਤਿੰਨ ਨੂੰ ਹੁਣ ਹਰ ਹਾਲ ਦੇ ਵਿੱਚ ਜ਼ਹਿਰਾਂ ਇੱਕ ਬੂੰਦ ਨਾ ਕਿਸੇ ਦਰਿਆ 'ਚ ਪੈਣ ਦੇਣੀ ਹੈ ਤੇ ਨਾ ਕਿਸੇ ਧਰਤੀ 'ਤੇ।